ਕਰਮਾਰ ਕਾਕਾ ਜੀ ਪਰਿੰਦਰ ਕੋਮਰ ਕਾਕਾ ਹੰਦੀ ਰਹਿਣ ਵਾਲੇ ਸੀ ਅਸੀਂ ਪਟਿਆਲੇ ਰਹਿਣ ਵਾਲੇ ਹਾਂ ਪਟਿਆਲੇ ਹਾਂਜੀ ਇਹ ਲੋਕ ਸਭਾ ਦਾ ਚੋਣ ਲੜ ਰਹੇ ਸੀ ਲੋਕ ਸਭਾ ਦਾ ਚਨਾਤ ਦੇਖੋ ਜੀ ਨਰਿੰਜ ਦਾ ਕੋਈ ਹਾਰ ਜ ਨਹੀਂ ਆਈ ਵੈਸੇ ਅਸੀਂ ਨਸ਼ਿਆਂ ਤੋਂ ਜਾਗਰੂਤਾ ਕਰਾਂਗੇ ਹਾਂਜੀ ਤੁਹਾਡੇ ਮਨ ਚ ਕਿਵੇਂ ਆਈ ਵੀ ਮੈਂ ਆਜ਼ਾਦ ਉਮੀਦਵਾਰ ਤੋਰਤੇ ਇਤਨਾ ਦੋਰਾ ਮੇਰੇ ਮੈਂ ਕੋਈ ਨਹੀਂ ਲੜਨਾ ਚਾਹੁੰਦਾ ਜੀ ਮੈਨੂੰ ਲੋਕਾਂ ਬਹੁਤ ਕਰਦੇ ਆ ਪਰ ਮੈਂ ਨਹੀਂ ਲੜਨਾ ਚਾਹ ਰਿਹਾ ਚਲੋ ਇਹ ਲੋਕਾਂ ਕਰਕੇ ਹੀ ਲੋਕ ਮੈਨੂੰ ਮਜਬੂਰ ਕਰ ਰਹੇ ਆ ਵੀ ਚੋਣ ਲੜੋ ਕਿਉਂਕਿ ਪਿਛਲੇ ਅਸੀਂ 10-12 ਸਾਲਾਂ ਤੋਂ ਲੋਕ ਭਲਾਈ ਦੇ ਕੰਮ ਕਰਦੇ ਆ ਰਹੇ ਆ ਆ ਸਰਕਾਰਾਂ ਤੱਕ ਹਰ ਇੱਕ ਆਵਾਜ਼ ਬਚਾ ਰਹੇ ਆ ਤੇ ਨਸ਼ਿਆਂ ਵਿਰੁੱਧ ਸਾਡੀ ਇਹ ਜਿਹੜੀ ਮੁਹਿੰਮ ਆ ਬਹੁਤ ਉੱਪਰ ਤੱਕ ਚੱਲਦੀ ਹੈ ਜੀ ਇਹ ਵੀ ਅਸੀਂ ਜਾਗਰੂਤਾ ਕਰ ਰਹੇ ਆ ਤੇ ਸਰਕਾਰਾਂ ਤੱਕ ਵੀ ਲੋਕ ਜਗਾ ਰਹੇ ਆ ਵੀ ਇਹ ਜਿਹੜਾ ਨਸ਼ਾ ਹੈ ਵੀ ਆ ਹਰ ਪਿੰਡ 'ਚ ਲੱਖਾਂ ਪਰਿਵਾਰ ਦੇ ਜਿਹੜੇ ਨੌਜਵਾਨ ਆ ਬਰਬਾਦ ਹੋ ਚੁੱਕੇ ਆ ਨਸ਼ਾ ਕਰਨ ਦੇ ਨੰਨੇ ਕੀ ਵਿਚਾਰ ਦੇ ਲੋਕਾਂ ਤੋਂ ਉਹਨਾਂ ਤੋਂ ਕੀ ਆਇਆ ਜਿਵੇਂ ਨਿਊ ਕਾਜ਼ਾਤ ਆਪ ਜਾਣੋ ਕਿਟਕ ਨਾਲ ਤੋਂ ਆਪਣਾ ਪ੍ਰਚਾਰ ਕਰਨ ਨੂੰ ਚਲਾਈ ਹੈ ਇਹ ਸ਼ੁਰੂਆਤ ਕੀਤੀ ਹੈ ਜੀ ਨਹੀਂ ਨਹੀਂ ਇਹ ਅਸੀਂ ਜਿਹੜਾ ਨਸ਼ਿਆਂ ਤੋਂ ਹੈ ਇਹ ਪਿਛਲੇ ਅਸੀਂ 2-3 ਸਾਲਾਂ ਤੋਂ ਹੀ ਜਾਗਰੂਕਤਾ ਕਰਦੇ ਆ ਰਹੇ ਹਾਂ ਇਹ ਜਿਵੇਂ ਅੱਜ ਜਿਹੜੇ ਇਹ ਸਮਾਣੇ ਚ ਪਹਿਲਾਂ ਵੀ ਅਸੀਂ ਕਈ ਵਾਰ ਆ ਚੁੱਕੇ ਹਾਂ ਐਂ ਅਸੀਂ ਹਰ ਇੱਕ ਜਗ੍ਹਾ ਜਾ ਰਹੇ ਹਾਂ ਲਗ ਲਗ ਜਗ੍ਹਾ ਤੇ ਜਾ ਰਹੇ ਹਾਂ ਅਲੱਗ ਲੱਗ ਸ਼ਹਿਰਾਂ ਤੇ ਜਾ ਰਹੇ ਹਾਂ ਬਹੁਤ ਹੀ ਅੱਛੀ ਗੱਲ ਕਰ ਰਹੇ ਨੇ ਜੀ ਇਹ ਬਹੁਤ ਹੀ ਚੰਗੀ ਗੱਲ ਕਰ ਰਹੇ ਨੇ ਪਰ ਨਸ਼ਾ ਕਿ ਦਿਨੇ ਘਟਦਾ ਨਹੀਂ ਐ ਸਗੋਂ ਵੱਧਦਾ ਜਾ ਰਿਹਾ ਜਿਉਂ-ਜਿਉਂ ਕਿ ਦਿਨੇ ਦਵਾਈ ਦਿੱਤੀ ਜਾ ਰਹੀ ਜਿਉਂ-ਜਿਉਂ ਵਧੀ ਜਾ ਰਿਹਾ ਹੈ ਨਸ਼ਾ ਦਾ ਜੀ ਜਿੰਨੇ ਸਰਕਾਰਾਂ ਵਾਅਦੇ ਕਰਦੀਆਂ ਕੋਈ ਫੇਰ ਸਾਰੇ ਵਾਅਦੇ ਫੇਰ ਸਰਕਾਰਾਂ ਵਾਅਦੇ ਕਰਦੀ ਨੇ ਉਹ ਪੂਰੇ ਹੁੰਦੇ ਹੁੰਦੇ ਹੋਣਗੇ ਜੀ ਇਹ ਤਾਂ ਦੇਖੋ ਦੇਖੋ 75 ਸਾਲ ਦਾ ਹਨੇਰਾ ਜੀ ਜੇਰਾ ਹਨੇਰੇ ਨੂੰ ਦੂਰ ਹੁੰਦਾ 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 ਹੋਊਗਾ ਜੀ ਮੇਰਾ ਇੱਕੋ ਦਿਨ ਥੋੜੀ ਹੁੰਦੇ ਤਾਂ ਇਹਦਾ ਉਹ ਸੂਰ ਚੜ੍ਹਿਆ ਸੂਰ ਨੂੰ ਤਾਂ ਚਮਕਣ ਨੂੰ ਨਹੀਂ ਦੇ ਰਹੇ ਹੈਗੇ ਜਦ ਸੂਰ ਚਮਕੂਗਾ ਪੂਰੀ ਤਰ੍ਹਾਂ 5 ਸਾਲ ਦਾ ਪਲਾਨ ਤਾਂ ਪੂਰਾ ਕਰ ਦਿੰਦੇ ਉਹਨਾਂ ਨੂੰ ਤਮਾਰ ਕਾਕਾ ਜੀ ਅਰਿੰਦਰ ਕਵਾ ਪੌਰ ਕਾਕਾ ਜੀ ਰਹਿਣ ਵਾਲੇ ਸੀ ਅਸੀਂ ਪਟਿਆਲੇ ਰਹਿਣ ਵਾਲੇ ਹਟਿਆਣਾ ਹਾਂਜੀ ਇਹ ਲੋਕ ਸਭਾ ਦਾ ਚੋਣ ਲੜ ਰਹੇ ਸੀ ਲੋਕ ਸਭਾ ਦਾ ਚੋਣ ਤਾਂ ਦੇਖੋ ਜੀ ਲੜਨ ਦਾ ਕੋਈ ਹਰਜ ਨਹੀਂ ਆਈ ਵੈਸੇ ਅਸੀਂ ਨਸ਼ਿਆਂ ਤੋਂ ਜ਼ਿਆਦਾ ਕਰਕੇ ਜਾਗਰੂਤਾ ਕਰਾਂਗੇ ਹਾਂਜੀ ਤੁਹਾਡੇ ਮਨ ਚ ਕਿਵੇਂ ਆਈ ਵੀ ਮੈਂ ਆਜ਼ਾਦ ਉਮੀਦਵਾਰ ਤੌਰ ਤੇ ਇਤਨਾ ਲੜਾਂ ਮੇਰੇ ਮੈਂ ਕੋਈ ਨਹੀਂ ਲੜਨਾ ਚਾਹੁੰਦਾ ਜੀ ਮੈਨੂੰ ਲੋਕਾਂ ਬਹੁਤ ਕਰਦੇ ਆ ਪਰ ਮੈਂ ਨਹੀਂ ਲੜਨਾ ਚਾਹੁੰਦਾ ਚਲ ਇਹ ਲੋਕਾਂ ਕਰਕੇ ਹੀ ਲੋਕ ਮੈਨੂੰ ਮਜਬੂਰ ਕਰ ਰਹੇ ਆ ਵੀ ਚੋਣ ਲੜੋ ਕਿਉਂਕਿ ਪਿਛਲੇ ਅਸੀਂ 10-12 ਸਾਲਾਂ ਤੋਂ ਲੋਕ ਭਲਾਈ ਦੇ ਕੰਮ ਕਰਦੇ ਜਾ ਰਹੇ ਆ ਆ ਸਰਕਾਰਾਂ ਤੱਕ ਹਰ ਇੱਕ ਆਵਾਜ਼ ਵਿਚਾਰੇ ਆ ਤੇ ਨਸ਼ਿਆਂ ਵਿਰੁੱਧ ਸਾਡੀ ਇਹ ਜਿਹੜੀ ਮੁਹਿੰਮ ਹੈ ਬਹੁਤ ਉੱਪਰ ਤੱਕ ਚੱਲਦੀ ਹੈ ਜੀ ਇਹ ਵੀ ਅਸੀਂ ਜਾਗਰੂਤਾ ਕਰ ਰਹੇ ਆ ਤੇ ਸਰਕਾਰਾਂ ਤੱਕ ਵੀ ਲੋਕ ਜਗਾ ਰਹੇ ਆ ਵੀ ਇਹ ਜਿਹੜਾ ਨਸ਼ਾ ਹੈ ਵੀ ਆ ਹਰ ਪਿੰਡ 'ਚ ਲੱਖਾਂ ਪਰਿਵਾਰ ਦੇ ਜਿਹੜੇ ਨੌਜਵਾਨ ਆ ਬਰਬਾਦ ਹੋ ਚੁੱਕੇ ਆ ਨਸ਼ਾ ਕਰਨ ਤੁਹਾਡੇ ਮਨ ਦੇ ਵਿਚਾਰ ਨੇ ਲੋਕ ਸੋਚ ਉਹਨਾਂ ਦੇ ਵਿੱਚ ਆਇਆ ਜਿਵੇਂ ਨਿਊਗਾਜ਼ਾਤ ਆਪ ਜਾਨੋ ਕਿਟਕ ਨੌਤੀ ਆਪਣਾ ਪ੍ਰਚਾਰ ਕਰਨ मुहिम ਚਲਾਈ ਹੈ ਇਹ ਸ਼ੁਰੂਆਤ ਕੀਤੀ ਹੈ ਹੈ ਜੀ ਨਹੀਂ ਨੌਤੀ ਤੋਂ ਨਹੀਂ ਇਹ ਅਸੀਂ ਜਿਹੜਾ ਨਸ਼ਿਆਂ ਤੋਂ ਹੈ ਇਹ ਪਿਛਲੇ ਅਸੀਂ 2-3 ਸਾਲਾਂ ਤੋਂ ਹੀ ਜਾਗਰੂਕਤਾ ਕਰਦੇ ਆ ਰਹੇ ਹਾਂ ਇਹ ਜਿਵੇਂ ਅੱਜ ਜਾ ਰਹੇ ਆ ਇਸ ਸਮਾਂ ਨੇ ਚ ਪਹਿਲਾਂ ਵੀ ਅਸੀਂ ਕਈ ਵਾਰ ਆ ਚੁੱਕੇ ਹਾਂ ਐਂ ਅਸੀਂ ਹਰ ਇੱਕ ਜਗ੍ਹਾ ਜਾ ਰਹੇ ਹਾਂ ਲੱਗ ਲੱਗ ਜਗ੍ਹਾ ਤੇ ਜਾ ਰਹੇ ਆ ਅਲੱਗ ਲੱਗ ਸ਼ਹਿਰਾਂ ਤੇ ਜਾ ਰਹੇ ਆ